ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਮਲਦੀਪ ਕਾਮਾ। ਵੀਰੋ, ਭੈਣੋ, ਬਜ਼ੁਰਗੋ, ਜਦੋਂ ਵੀ ਕੁਝ ਵਧੀਆ ਹੁੰਦਾ ਹੈ, ਤੁਹਾਡੇ ਅੱਗੇ ਲਿਆਉਣਾ ਬਹੁਤ ਜ਼ਰੂਰੀ ਹੈ। ਸੋ ਨਾਲ ਜਿਹੜੇ ਭਲਵਾਨ ਜੀ ਖੜੇ ਨੇ, ਜਵਾਕ, ਇਹ ਅਸਲ 'ਚ ਜਵਾਕ ਨਹੀਂ ਹੈ, ਅੱਗ ਦੀ ਨਾਲ ਹੈ ਪੂਰੀ। ਨਾਂ ਹੈ ਇਹਦਾ ਸਾਹਿਬ ਸਿੰਘ। ਤੇ ਥੋੜੇ ਅਰਸੇ ਪਹਿਲਾਂ ਮੇਰੀ ਇਹਦੇ ਫਾਦਰ ਸਾਹਿਬ ਤੇ ਇਹਨਾਂ ਨਾਲ ਮੁਲਾਕਾਤ ਹੋਈ ਸੀ। ਉੱਦਾਂ ਹੀ ਇਹ ਆਪਣੇ ਫਾਦਰ ਦੇ ਮਗਰ ਲੱਗਿਆ ਹੋਇਆ ਕਿ ਮੈਂ ਬਾਈ ਨਾਲ ਜਾ ਕੇ ਵੀਡੀਓ ਬਣਾਉਣੀ ਆ ਤੇ ਮੈਂ ਲੋਕਾਂ ਨੂੰ ਦੱਸਣਾ ਵੀ ਕਿੱਦਾਂ ਐਕਸਰਸਾਈਜ਼ ਕਰੀਦੀ ਹੈ। ਸੋ ਗੱਲ ਉਹੀ ਹੈ, ਇਹਦੀ ਜਿਹੜੀ ਹੌਬੀ ਹੈ, ਵੀਡੀਓ ਦੇਖਦਾ ਫਿਟਨੈਸ ਵਾਲੀਆਂ, ਤੇ ਘਰੇ ਹੀ ਪੰਗੇ ਪੁੰਗੇ ਲੈ ਕੇ ਇਹਨੇ ਆਪਣੇ ਆਪ ਨੂੰ ਵਧੀਆ ਕਰ ਲਿਆ। ਸੋ ਬੋਡੀ weight ਨਾਲ ਟ੍ਰੇਨਿੰਗ ਕਰਦਾ। ਸੋ ਬਹੁਤ ਵਧੀਆ ਗੱਲ ਹੈ, 6 ਸਾਲ ਦੀ ਉਮਰ ਹੈ, ਐਕਸਰਸਾਈਜ਼ ਤਾਂ ਕੀ ਕਰਦਾ, ਪੂਰਾ ਵਰਦਾ। ਸੋ ਸਾਹਿਬ, ਪਹਿਲਾਂ ਤਾਂ ਆਪਣਾ ਨਾਂ ਦੱਸੋ।
ਮੇਰਾ ਨਾਮ ਹੈ ਸਾਹਿਬ ਸਿੰਘ।
ਸਾਹਿਬ ਸਿੰਘ, ਠੀਕ ਹੈ। ਤੇ ਹੁਣ ਡਿਪਸ ਕਿੱਦਾਂ ਲਾਣੇ ਆ, ਉਹ ਲਾ ਕੇ ਦੱਸੋ। ਆ ਜਾਓ, ਡਿਪਸ ਜਿਹੜੇ ਡੰਡ ਲਾਉਣਾ ਹੁੰਦਾ ਤੂੰ। ਵਾਹ, 1, 2, 3, 4, 5, 6, 7। ਬਸ ਕਰ, ਬਸ ਕਰ, ਬਸ ਕਰ, ਬਸ ਕਰ। ਇੱਕ ਹੱਥ ਤੇ ਕਿੱਦਾਂ ਹੋਲਡ ਕਰਕੇ ਖੜਦਾ ਹੁੰਦਾ, ਇੱਕ ਹੱਥ ਤੇ। ਇਹ ਜਿਹੜੇ ਡੰਡ ਲਾਣੇ ਆ, ਆਹ ਦੇਖੋ, ਇਹ ਹੋਲਡ ਤੋਂ ਜਿੰਨਾ ਮਰਜ਼ੀ ਕਰਾ ਲਓ, ਥੱਕਦਾ ਹੀ ਨਹੀਂਗਾ। ਮਤਲਬ ਪੂਰਾ ਜਜ਼ਬਾ ਇਹਦੇ ਅੰਦਰ। ਹੁਣ ਉਹ ਕਰਕੇ ਦਿਖਾ ਜਿਹੜੀਆਂ ਲੈਗਸ ਤੂੰ ਖੋਲ ਕੇ ਕਰਦਾ ਹੁੰਦਾ। ਵਾਹ ਜੀ ਵਾਹ, ਡੋਲੇ ਦਾ ਪੋਜ ਮਾਰਦੇ ਏਦਾਂ ਹੀ ਹੁਣੇ। ਚੱਲ ਹੁਣ ਸਾਈਡ ਫਲਿੱਪ, ਸਾਈਡ ਫਲਿੱਪ। ਉਹ ਬੱਲੇ ਸ਼ੇਰ ਦੇ, ਆ ਜਾ। ਇਹ ਮੈਂ ਜਿਹੜਾ ਤੁਹਾਡੇ ਤੋਂ ਇਹਨੇ ਇੱਕ ਦੋ ਕੀਤੀਆਂ, ਇਹ ਬਿਲਕੁਲ ਮਾਈਨਰ ਹੈ, ਮਤਲਬ ਮਾਈਨਰ ਜਿਹੜੀ ਚੀਜ਼ ਕਰਕੇ ਦਿਖਾਲੀ ਹੈ। ਹੋਰ ਵੀ ਬਹੁਤ ਕੁਝ ਕਰ ਲੈਂਦਾ। ਇਹਦੀ ਇੱਕ ਪੂਰੀ ਅਸੀਂ ਵੀਡੀਓ ਬਣਾਵਾਂਗੇ। ਹੁਣ ਕਾਫੀ ਸਾਡੇ ਵੀਰ ਨੇ, ਸਾਡੀਆਂ ਭੈਣਾਂ ਨੇ ਕਿ ਬਾਈ ਡੰਡ ਨਹੀਂ ਲੱਗਦੇ। ਸਾਹਿਬ, ਈਜ਼ੀ ਲੱਗ ਜਾਂਦੇ, ਸੌਖੇ ਲੱਗ ਜਾਂਦੇ ਆ ਕਿ ਪ੍ਰੈਕਟਿਸ ਕਰਨੀ ਪੈਂਦੀ ਹੈ ਇਹਦੇ ਲਈ?
ਪ੍ਰੈਕਟਿਸ ਕਰੀ ਤੇ।
ਪ੍ਰੈਕਟਿਸ ਕਰਨੀ ਪੈਂਦੀ ਹੈ। ਵੀਡੀਓ ਕਿਹੜੀਆਂ ਦੇਖਦਾ ਹੁੰਨਾ? ਥੋੜਾ ਕੋਲ ਨੂੰ ਲਿਆਓ। ਵੀਡੀਓ ਕਿਹੜੀਆਂ ਦੇਖਦਾ ਹੁੰਨਾ?
ਤੇਰਾ ਵੀਡੀਓ।
ਮੇਰੀਆਂ ਵੀਡੀਓ। Okay, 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 okay. ਵੱਡਾ ਹੋ ਕੇ ਕੀ ਬਣਨਾ?
ਟਰੱਕ ਡਰਾਈਵਰ ਬਣਨਾ।
ਟਰੱਕ ਡਰਾਈਵਰ ਬਣਨਾ। ਆਏ ਹਾਏ ਹਾਏ। ਤੇ ਹੋਰ ਬਾਡੀ ਬਣਾਣੀ ਹੈ? ਕੀ ਬਣਾਉਣਾ, ਕਿੱਦਾਂ ਬਣਾਣੀ ਹੈ?
ਡੋਲੇ।
ਡੋਲੇ ਬਣਾਉਣੇ ਆ? ਡੋਲੇ ਵੱਡੇ ਕਰਨੇ ਆ? ਅੱਛਾ, ਤੇ ਹੋਰ ਤੂੰ ਮੇਰੇ ਕੋਲ ਆਇਆ ਕਰਨਾ ਫਿਰ ਟ੍ਰੇਨਿੰਗ ਕਰਨ ਬਾਅਦ ਚੋਂ, ਜਦੋਂ ਵੱਡਾ ਹੋ ਜਾਊਗਾ, ਠੀਕ ਹੈ? ਤੂੰ ਮੈਸੇਜ ਕੀ ਦੇਣਾ ਚਾਹੁੰਦਾ, ਕਿੱਦਾਂ ਟ੍ਰੇਨਿੰਗ ਕਰਨੀ ਚਾਹੀਦੀ ਹੈ? ਕੀ ਮੈਸੇਜ ਦੇਣਾ ਆਪਣਾ? ਫਿੱਟ ਰਹਿੰਦਾ ਬੰਦਾ ਟ੍ਰੇਨਿੰਗ ਨਾਲ? ਫਿੱਟ ਰਹਿੰਦਾ ਹੈ। ਇਹ ਦੇਖ ਲਓ, 6 ਸਾਲ ਦਾ ਹਜੇ, ਸਿਰਫ ਵੀਡੀਓ ਦੇਖ ਦੇਖ ਕੇ, ਚਲੋ ਮੇਰੀਆਂ ਵੀ ਦੇਖਦਾ, ਹੋਰ ਵੀ ਦੇਖਦਾ ਰਹਿੰਦਾ। ਉਹਨਾਂ ਕਰਦਾ। ਇਹਦੀ ਹੁਣ ਛੋਟੀ ਭੈਣ, ਉਹ ਵੀ, ਆ ਜਾ ਪੁੱਤ, ਆ ਜਾ, ਆ ਜਾ। ਉਹ ਕਹਿੰਦੀ ਮੈਂ ਵੀ ਕਰਨਾ ਹੈ। ਕਿੰਨੀ ਉਮਰ ਹੈ ਭਾਜੀ ਇਹਦੀ? 5 ਸਾਲ। ਚਲੋ ਪੁੱਤ, ਡਿਪਸ ਡੰਡ ਲਾ ਕੇ ਦਿਖਾ ਲਓ ਇੱਥੇ, ਆ ਜਾਓ। ਜਵਾਕ ਪੂਰੀਆਂ ਅੱਗ ਦੀਆਂ ਨਾਲਾਂ। ਕਿੱਦਾਂ ਕਰਦੇ ਹੁੰਦੇ? ਆ ਜਾ, ਆ ਜਾ। ਓਏ ਹੋਏ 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 ਹੋਏ।
ਬਸ ਕਰ, ਬਸ ਕਰ, ਬਸ ਕਰ। ਮੈਂ ਕਹਿੰਦਾ ਦੋਨੋਂ ਜਵਾਕ ਆ। ਕੀ ਨਾਂ ਤੁਹਾਡਾ? ਨਾਮ ਕੀ ਆ? ਹੈ ਏਕਮਜੀਤ? ਅਗਮਪ੍ਰੀਤ ਕੌਰ। ਥੋੜਾ ਕੋਲ ਨੂੰ ਲਿਆਓ। ਅਗਮਪ੍ਰੀਤ ਕੌਰ। ਸੋ ਤੁਸੀਂ ਘਰ ਐਕਸਰਸਾਈਜ਼ ਕਰਦੇ ਹੁੰਦੇ ਆ? ਸੋ ਦੇਖੋ ਜੀ।